Donald Trump ਦੇ ਵੱਲੋਂ ਜਿੱਥੇ ਬ੍ਰਿਕਸ ਦੇ ਬਾਕੀ ਦੇ ਜਿਹੜੇ ਮੁਲਕ ਹੈਗੇ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਉੱਥੇ ਭਾਰਤ ਨੂੰ ਵੀ ਵੱਡੇ ਪੱਧਰ ਤੇ ਚੇਤਾਵਨੀ ਦਿੱਤੀ ਗਈ ਹੈਗੀ ਹੈ।
ਆਪਣੀ ਇੱਕ ਨਵੀਂ ਕਰੰਸੀ ਲਿਆਉਣੀ ਚਾਹੁੰਦੇ ਆ ਬ੍ਰਿਕਸ ਦੀ, ਔਰ ਉਹ ਚਾਹੁੰਦੇ ਹੈਗੇ ਵੀ ਅਸੀਂ ਹੁਣ ਅਮਰੀਕਨ ਡਾਲਰ ਵਿੱਚ ਵਪਾਰ ਨਹੀਂ ਕਰਨਾ, ਅਸੀਂ ਹੁਣ ਬ੍ਰਿਕਸ ਦੀ ਕਰੰਸੀ ਵਿੱਚ ਜਿਹੜਾ ਆਪਸੀ ਐਕਸਚੇਂਜ ਕਰਿਆ ਜਾਊਗਾ।
ਹੂੰ ਜੀ।
ਸੋ Donald Trump ਨੇ ਕਿਹਾ ਹੈ ਵੀ ਜਿਹੜਾ ਵੀ ਕੋਈ ਵਿਅਕਤੀ ਡਾਲਰ ਤੋਂ ਬਿਨਾਂ ਵਪਾਰ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਦੇ ਇੰਪੋਰਟਸ ਤੇ 100% ਆ ਜਿਹੜਾ ਉਹ ਟੈਕਸ ਲਾਵਾਂਗੇ।
ਹੂੰ ਹੂੰ
ਸਾਨੂੰ ਲੱਗਦਾ ਵੀ ਅਗਲੇ 4 ਸਾਲਾਂ ਦੌਰਾਨ ਭਾਰਤ ਨੂੰ ਇਹ ਕਿਤੇ ਨਾ ਕਿਤੇ ਇੱਕ ਪਾਸਾ ਕਰਨਾ ਪੈਣਾ।
ਹੂੰ
ਭਾਰਤ ਸਰਕਾਰ ਨੇ ਇੱਕਦਮ ਇੱਕ ਤਾਂ ਜਿਹੜੀ ਉਹ ਸਿੱਖਾਂ ਵਾਲੇ ਮਾਮਲੇ ਵਿੱਚ ਡੈਮੋਕ੍ਰੈਟਿਕ ਪਾਰਟੀ ਸਿੱਖਾਂ ਦੀ ਹਮਾਇਤ ਕਰ ਰਹੀ ਹੈਗੀ ਆ, Sikh ਮਸਲੇ ਚੱਕ ਰਹੇ ਆ, ਉਹਨੂੰ ਖਤਮ ਕਰਨ ਲਈ, ਤੇ ਦੂਜਾ ਆਰਥਿਕ ਪਾਬੰਦੀਆਂ ਤੋਂ ਬਚਣ ਲਈ ਐਲਨ ਮਸਕ ਦਾ ਜਿਹੜਾ ਸਟਾਰਲਿੰਕ ਹੈਗਾ, ਸਟਾਰਲਿੰਕ ਨੂੰ ਭਾਰਤ ਵਿੱਚ ਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈਗੀ।
ਜੀ ਜੀ। ਹੂੰ ਹੂੰ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲ ਮਹਾਰਾਸ਼ਟਰ ਦੀ ਕਰ ਲੈਂਦੇ ਹਾਂ। ਭਾਜਪਾ ਦੇ ਵੱਲੋਂ ਜਿਹੜੀ ਹੈ ਸਰਕਾਰ ਬਣਾ ਲਈ ਗਈ ਹੈ, ਫੜਨਵੀਸ ਜਿਹੜੇ ਨੇ ਮੁੱਖ ਮੰਤਰੀ ਬਣਾਏ ਗਏ ਨੇ, ਉਹਨਾਂ ਦੇ ਨਾਲ ਦੋ ਡਿਪਟੀ ਮੁੱਖ ਮੰਤਰੀ ਲਗਾਏ ਗਏ ਨੇ। ਜਿਹੜੇ ਏਕਨਾਥ ਸ਼ਿੰਦੇ ਪਹਿਲਾਂ ਮੁੱਖ ਮੰਤਰੀ ਸਨ, ਉਹ ਇਸ ਵਾਰ ਡਿਪਟੀ ਨੇ ਤੇ ਉਹਨਾਂ ਦੇ ਨਾਲ ਅਜੀਤ ਪਵਾਰ ਨੂੰ ਵੀ ਜਿਹੜੀ ਹੈ ਪਾਵਰ ਸ਼ੇਅਰਿੰਗ ਦਾ ਮੌਕਾ ਮਿਲੇਗਾ। ਕੀ ਦੇਖਦੇ ਹੋ, ਕੀ ਕਾਰਨ ਹੈ ਦੋ ਡਿਪਟੀ ਮੁੱਖ ਮੰਤਰੀ ਲਾਉਣ ਦਾ?
ਹਾਂਜੀ, ਕਿਉਂਕਿ ਜਿਹੜੇ ਮਿਸਟਰ ਏਕਨਾਥ ਸ਼ਿੰਦੇ ਆ, ਸੋ ਉਹ ਉਹਨਾਂ ਦੇ ਗਲੇ ਦੀ ਹੱਡੀ ਬਣੇ ਹੋਏ ਸੀ।
ਜੀ।
ਸੋ ਇਹ ਜਿਹੜਾ ਫੈਸਲਾ ਹੈਗਾ RSS ਦੀ ਚੋਣ ਆ, ਇਹ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ ਚੋਣ ਨਹੀਂ ਹੈਗੀ, ਹੈ ਨਾ।
ਹੂੰ
ਸੋ ਜਿਹੜੇ ਮਿਸਟਰ ਫੜਨਵੀਸ ਨੇ ਉਹ RSS ਦੇ ਪੱਕੇ ਸ਼ਰਧਾਲੂ ਨੇ, ਬਹੁਤ ਨੇੜੇ ਨੇ RSS ਦੇ। ਸੋ RSS ਨੇ ਉਸ ਤਰ੍ਹਾਂ ਹੀ ਜਿੱਤ ਪੁਗਾਈ ਹੈ ਜਿੱਦਾਂ ਯੂਪੀ ਵਿੱਚ ਪੁਗਾਈ ਸੀ ਵੀ ਯੋਗੀ ਆਦਿੱਤਿਆਨਾਥ ਨੂੰ ਬਣਾ ਕੇ, ਉਹ ਵੀ ਉਸ ਜਿਸ ਤਰ੍ਹਾਂ RSS ਦੇ ਨੇੜੇ ਹੈਗਾ।
ਹੂੰ
ਹੁਣ ਏਕਨਾਥ ਇੰਨੇ ਦਿਨ ਫੈਸਲਾ ਨਹੀਂ ਹੋਇਆ, 23 ਤਰੀਕ ਤੇ ਰਿਜ਼ਲਟ ਆਏ ਹੋਏ ਨੇ। ਸੋ ਕੱਲ ਸਰਕਾਰ ਨੇ ਸਹੁੰ ਚੁੱਕੀ ਹੈ ਕਿ ਕਿੰਨੇ 12-13 ਦਿਨ ਜਿਹੜੇ ਲੰਘ ਗਏ।
ਜੀ ਜੀ। ਹੂੰ
ਟੈਕਨੀਕਲੀ ਹੁੰਦਾ ਵੀ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਸੀ ਉੱਥੇ, ਜੇ ਕੋਈ ਵਿਰੋਧੀ ਪਾਰਟੀਆਂ ਦੀ ਸਰਕਾਰ ਹੁੰਦੀ ਤਾਂ ਇੱਕਦਮ ਰਾਸ਼ਟਰਪਤੀ ਰਾਜ ਲਾ ਦੇਣਾ ਸੀ।
ਜੀ। ਹੂੰ ਹੂੰ ਹੂੰ
ਆਪਣੇ ਲਈ ਰਾਸ਼ਟਰਪਤੀ ਨੂੰ ਰੋਕ ਕੇ ਰੱਖਿਆ ਗਿਆ, ਇਹ ਕਾਨੂੰਨ ਦੀ ਉਲੰਘਣਾ ਜਿਹੜੀ ਹੋਈ ਹੈ। ਹੁਣ ਏਕਨਾਥ ਸ਼ਿੰਦੇ ਕੋਲ 7 ਲੋਕ ਸਭਾ ਮੈਂਬਰ ਨੇ ਜਿਹੜੇ ਮੋਦੀ ਸਰਕਾਰ ਨੂੰ ਸਪੋਰਟ ਕਰ ਰਹੇ ਹੈਗੇ ਆ।
ਹੂੰ ਸਪੋਰਟ ਕਰਦੇ ਪਏ।
ਸੋ ਉਹ ਲਗਾਤਾਰ, ਕਿਉਂਕਿ ਮੇਰੇ ਖਿਆਲ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਇਹਨੂੰ ਬਣਾਉਣਾ ਚਾਹੁੰਦੇ ਸੀ ਵੀ ਘੱਟੋ ਘੱਟ ਸਾਡੀ ਦਿੱਲੀ ਵਾਲੀ ਸਰਕਾਰ ਬਚੀ ਰਹਿ ਜੇ, ਵੀ ਜੇ ਕਿਤੇ ਇਹ ਪਾਸੇ ਹੋ ਗਿਆ ਤੇ ਨਾਲ ਕਿਤੇ 2-4 MLA ਵੀ ਨਤੀਸ਼ ਕੁਮਾਰ ਦੇ ਮੁੱਕ ਗਏ, ਇਹਨਾਂ ਦੀ ਸਰਕਾਰ ਆ ਜਿਹੜੀ ਥੱਲੇ ਡਿੱਗ ਜਾਣੀ ਆ।
ਹੂੰ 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 ਜੀ। MP ਲੈ ਗਿਆ ਜੀ। ਹੂੰ ਹੂੰ
ਤੇ ਦੂਜਾ ਇਹ ਹੈਗਾ ਵੀ ਉਹਨਾਂ ਕੋਲ ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਦੀਆਂ, ਕਿਉਂਕਿ ਮੁੱਖ ਮੰਤਰੀ ਕੋਲ ਬਹੁਤ ਸਾਰੀਆਂ ਫਾਈਲਾਂ ਹੁੰਦੀਆਂ, ਸੋ ਬਹੁਤ ਸਾਰੇ ਲੂਪ ਹੋਲਸ ਸੈਂਟਰਲ ਮਿਨਿਸਟਰੀ ਦੀਆਂ ਤੇ ਉਹ ਉਹਨਾਂ ਦੇ ਸੀਗੇ।
ਹੂੰ
ਤੇ ਤੀਜਾ ਜਿਹੜਾ ਮਿਸਟਰ ਅਡਾਨੀ ਨੂੰ ਜਿਹੜਾ ਦਿੱਤਾ ਗਿਆ ਨਾ, ਉੱਥੇ ਜਿਹੜਾ ਸਲਮ ਸੀ ਧਾਰਾਵੀ ਵਾਲਾ, ਸੋ ਧਾਰਾਵੀ ਵਾਲੇ ਸਲਮ ਦਾ ਠੇਕਾ ਜਿਹੜਾ ਮਿਸਟਰ ਅਡਾਨੀ ਨੂੰ ਦਿੱਤਾ ਗਿਆ ਵੀ ਉੱਥੇ ਨਵੇਂ ਕੰਸਟਰਕਸ਼ਨ ਸਾਈਟਸ ਵਗੈਰਾ ਜਿਹੜੀਆਂ ਬਣਨੀਆਂ।
ਜੀ। ਹੂੰ
ਸੋ ਜੇ ਊਧਵ ਠਾਕਰੇ ਦੀ ਸਰਕਾਰ ਆ ਜਾਂਦੀ ਤਾਂ ਉਹ ਸਾਰੇ ਜਿਹੜੇ ਹੈਗੇ ਆ ਕੰਪਰੋਮਾਈਜ਼ ਹੋਣੀ ਸੀ। ਸੋ ਮਹਾਰਾਸ਼ਟਰਾ ਨੂੰ ਕਾਰਪੋਰੇਟ ਚਲਾ ਰਹੇ ਆ।
ਹੂੰ
ਸੋ ਇਹ ਚੋਣਾਂ ਵੀ ਇਸ ਤਰ੍ਹਾਂ ਦੇ ਨਤੀਜੇ ਨਹੀਂ ਸੀ ਆਉਣੇ। ਸੋ ਮੈਨੂੰ ਐਜ਼ ਏ ਪੱਤਰਕਾਰ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਸਾਰਾ ਕੁਝ ਮੈਨੀਪੂਲੇਟ ਹੋਇਆ।
ਸੋ ਇੰਨੀ ਵੱਡੀ ਹਵਾ ਭਾਜਪਾ ਦੀ ਹੈ ਨਹੀਂ ਸੀ।
ਹੂੰ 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 ਜੀ।
ਸੋ ਇਹ ਦੂਜੇ ਪਾਸੇ ਉਹਨਾਂ ਦੀ ਉਧਵ ਠਾਕਰੇ ਐਂਡ ਕਾਂਗਰਸ ਤੇ ਜਿਹੜੀ ਸ਼ਰਦ ਪਵਾਰ ਵਾਲੀ ਪਾਰਟੀ ਆ, ਉਹਦਾ ਬਹੁਤ ਜ਼ਿਆਦਾ ਇੰਪੈਕਟ ਸੀਗਾ।
ਹੂੰ
ਹਾਲੇ 4 ਮਹੀਨੇ ਪਹਿਲਾਂ ਤਾਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ, ਇਹਨਾਂ ਨੂੰ ਮੇਰੇ ਖਿਆਲ 16 ਜਾਂ 17 ਸੀਟਾਂ ਆਈਆਂ ਇੰਨੀਆਂ ਸੀਟਾਂ ਚੋਂ ਨਾ, ਵੀ ਇੰਨਾ ਕੁਝ ਹਾਰ ਗਈ ਜਿਹੜੀ ਪਾਰਟੀ, ਉਹ 4 ਮਹੀਨਿਆਂ 'ਚ ਇਦਾਂ ਕਰ ਗਈ।
ਹੂੰ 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 ਜੀ ਜੀ ਜੀ। ਹੂੰ
ਸੋ ਮੈਨੂੰ ਲੱਗਦਾ ਵੀ ਕਿਉਂਕਿ ਕਾਰਪੋਰੇਟ ਦੇ ਹਿੱਤ ਭਾਜਪਾ ਨੂੰ ਲਿਆਉਣ ਵਿੱਚ ਸੀਗੇ, ਜੇ ਉਧਵ ਠਾਕਰੇ ਆ ਜਾਂਦੇ ਤਾਂ ਉਹਨਾਂ ਨਾਲ ਜਿਹੜੀ ਨਵੀਂ ਸਿਰਿਓਂ ਉਹ ਕਰਨੀ ਪੈਣੀ ਸੀ। ਇਸ ਕਰਕੇ ਕਾਰਪੋਰੇਟਸ ਨੇ ਇਹ ਮੈਨੀਪੂਲੇਸ਼ਨ ਹੋਈ ਆ, ਜਿਹਦੇ ਚੋਂ ਹੁਣ ਫੜਨਵੀਸ ਦਾ ਜਿਹੜੇ ਮੁੱਖ ਮੰਤਰੀ ਬਣੇ ਆ, ਅਜੀਤ ਪਵਾਰ ਤੇ ਏਕਨਾਥ ਸ਼ਿੰਦੇ ਡਿਪਟੀ ਮੁੱਖ ਮੰਤਰੀ ਬਣੇ ਆ। ਏਕਨਾਥ ਸ਼ਿੰਦੇ ਨਾਲ ਕੀ ਸੌਦਾ ਹੋਇਆ ਇਹ ਹਲੇ ਸਾਨੂੰ ਨਹੀਂ ਪਤਾ।
ਹੂੰ
ਸੋ ਬਹੁਤ ਵੱਡੀ ਕੀਮਤ ਅਦਾ ਕੀਤੀ ਗਈ ਹੋਵੇਗੀ ਏਕਨਾਥ ਸ਼ਿੰਦੇ ਨੂੰ ਡਿਪਟੀ ਮੁੱਖ ਮੰਤਰੀ ਬਣਾਉਣ ਲਈ, ਵਰਨਾ ਉਹ ਮੰਨਣ ਵਾਲਾ ਨਹੀਂ ਸੀ, ਕਿਉਂਕਿ 7 ਐਮਪੀਜ਼ ਦੀ ਜਿਹੜੀ ਹੈਗੀ ਆ ਉਹਦੇ ਕੋਲ ਇੱਕ ਕਮਾਂਡ ਆ, ਉਹ 7 ਐਮਪੀਜ਼ ਕਦੇ ਵੀ ਉਹਦੇ ਕਹਿਣ ਤੇ ਜਿਹੜਾ ਵਾਪਸ ਲੈ ਸਕਦੇ ਆ।
ਜੀ। ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਨੇ ਇੱਕ ਵਾਰੀ, ਪੰਜਾਬੀ ਦੇ ਜਿਹੜੇ ਅਖਬਾਰ ਹੈਗੇ ਨੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਦੂਜੀਆਂ ਭਾਸ਼ਾਵਾਂ ਦੇ ਵਰਡ ਜਿਹੜੇ ਨੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਗੱਲ ਹੈ, ਕਿਸ ਕਾਰਨ ਕਰਕੇ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਜਿਹੜੀ ਹੈ ਸਹੀ ਨਹੀਂ ਹੈਗੀ? ਜਾਂ ਆਪਾਂ ਦੇਖੀਏ ਕਿ ਪਹਿਲਾਂ ਵੀ ਹਿੰਦੀ ਦੇ ਬਹੁਤ ਸਾਰੇ ਜਿਹੜੇ ਵਰਡ ਨੇ ਉਹਨਾਂ ਨੂੰ ਪੰਜਾਬੀ ਦੇ ਬਣਾ ਦਿੱਤਾ ਗਿਆ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਇਹ ਅਸੀਂ ਬਹੁਤ ਵੱਡਾ, ਕਿਉਂਕਿ ਪੰਜਾਬੀ ਨਾਲ ਅਸੀਂ ਜੁੜੇ ਹੋਏ ਹਾਂ, ਸੋ ਪੰਜਾਬੀ ਸਾਡੀ ਮਾਂ ਬੋਲੀ ਹੈਗੀ ਆ। ਸੋ ਪੰਜਾਬੀ ਲਈ ਜਿੱਥੇ ਵੀ ਗਲਤ ਹੁੰਦਾ ਉਹਦੇ ਲਈ ਆਵਾਜ਼ ਉਠਾਉਣੀ ਸਾਡਾ ਜਿਹੜਾ ਫਰਜ਼ ਬਣਦਾ ਹੈਗਾ।
ਹੂੰ
ਸੋ ਪੰਜਾਬੀ ਦਾ ਇੱਕ ਅਖਬਾਰ ਆ ਚੰਡੀਗੜ੍ਹ ਤੋਂ ਛਪਦਾ, ਆਮ ਤੌਰ ਤੇ ਕਿਹਾ ਜਾਂਦਾ ਵੀ ਉਹ ਕਾਮਰੇਡਾਂ ਦਾ ਅਖਬਾਰ ਹੈ।
ਹੂੰ
ਸੋ ਉਹ ਦਾਅਵਾ ਕਰਦੇ ਵੀ ਅਸੀਂ ਪੰਜਾਬੀ ਨਾਲ ਬਹੁਤ ਬਹੁਤ ਬੁਰੀ ਤਰ੍ਹਾਂ ਜੁੜੇ ਹੋਏ ਹਾਂ। ਸੋ ਕਿਉਂਕਿ ਉਹ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਰੌਲਾ ਪਾ ਕੇ ਇਹ ਸਿੱਧ ਕਰ ਰਹੇ ਆ ਵੀ ਅਸੀਂ ਪੰਜਾਬੀ ਕੌਮ ਦੇ ਵਾਰਸ ਹਾਂ, ਜਿਹੜਾ ਕਿ ਪੰਜਾਬੀ ਕੋਈ ਕੌਮ ਨਹੀਂ ਹੈ।
ਹੂੰ
ਸੋ ਉਹ ਇੱਕ ਤਰ੍ਹਾਂ ਨਾਲ ਗਲਤ ਬਿਆਨਬਾਜ਼ੀ ਕਰ ਰਹੇ ਆ। ਸੋ ਪੰਜਾਬੀ ਕੌਮ ਦੇ ਵਾਰਸਾਂ ਦਾ ਅਖਬਾਰ ਵਿੱਚ ਹੀ ਮੈਂ ਅੱਜ ਦੀ ਜਿਹੜੀ ਉਹਨਾਂ ਦੀ ਵੈਬਸਾਈਟ ਆ ਉਹਦੀਆਂ ਜਿਹੜੀਆਂ ਵੀਡੀਓ ਸੌਰੀ ਫੋਟੋਆਂ ਖਿੱਚ ਕੇ ਲਿਆਇਆ, ਉਹਦੇ ਵਿੱਚ ਇੰਗਲਿਸ਼ ਦੇ ਸ਼ਬਦਾਂ ਦੀ ਭਰਮਾਰ ਹੈ।
ਹੂੰ
ਜਿਹੜੇ ਸਿਰਲੇਖ ਹੁੰਦੇ ਆ, ਸਿਰਲੇਖਾਂ ਵਿੱਚ ਇੰਗਲਿਸ਼ ਦੇ ਸ਼ਬਦ ਪਾਏ ਹੋਏ ਆ। ਸੋ ਸਕਰੀਨਸ਼ਾਟ ਆ ਜਿਹੜੇ ਅਸੀਂ ਆਪਣੇ ਦਰਸ਼ਕਾਂ ਨਾਲ ਸਕਰੀਨ ਤੇ ਸਾਂਝੇ ਕਰ ਰਹੇ ਹੈਗੇ ਆ। ਸੋ ਇਹ ਲਗਾਤਾਰ ਇਸ ਤਰ੍ਹਾਂ ਵਾਪਰ ਰਿਹਾ ਹੈਗਾ ਵੀ ਪੰਜਾਬੀ ਦੇ ਆਪਾਂ ਕਹਿ ਸਕਦੇ ਆ ਵੀ ਪੁੱਤ ਹੋਣ ਦਾ ਦਾਅਵਾ ਕਰਨ ਵਾਲੇ ਪੰਜਾਬੀ ਦੇ ਪਹਿਰੇਦਾਰਾਂ ਦੇ ਅਖਬਾਰਾਂ ਵਿੱਚ ਅੰਗਰੇਜ਼ੀ ਦੇ ਸ਼ਬਦ ਹੈਡਿੰਗਸ ਵਿੱਚ, ਔਰ ਜਦੋਂ ਅੰਦਰ ਤੁਸੀਂ ਖਬਰ ਪੜ੍ਹਦੇ ਆ ਉਹਦੇ ਵਿੱਚ ਅੰਗਰੇਜ਼ੀ ਦੇ ਸ਼ਬਦਾਂ ਦਾ ਤਾਂ ਪੰਜਾਬੀ ਵਿੱਚ ਕਰਨਾ ਔਰ ਹਿੰਦੀ ਦੇ ਸ਼ਬਦ ਆ ਜਿਹੜੇ ਉਹ ਵਰਤੇ ਜਾਂਦੇ ਹੈਗੇ ਆ।
ਹੂੰ ਜੀ।
ਸੋ ਇਹ ਬਹੁਤ ਦੁਖਦਾਈ ਗੱਲ ਹੈਗੀ ਆ। ਅਸੀਂ ਹੋਰ ਵੀ ਪੰਜਾਬੀ ਦੇ ਅਖਬਾਰ ਪੜ੍ਹਦੇ ਹਾਂ, ਈਵਨ ਜਗਬਾਣੀ ਅਖਬਾਰ ਛਪਦਾ ਜਲੰਧਰ ਤੋਂ, ਜਿਹੜਾ ਕਿ ਆਪਾਂ ਕਹਿ ਸਕਦੇ ਹਿੰਦ ਸਮਾਚਾਰ ਗਰੁੱਪ ਦਾ, ਉਹਦੇ ਵਿੱਚ ਬਹੁਤ ਘੱਟ ਹੁੰਦੇ ਆ ਅੰਗਰੇਜ਼ੀ ਦੇ ਇਸ ਤਰ੍ਹਾਂ ਦੇ ਸ਼ਬਦ।
ਹੂੰ ਹੂੰ
ਬਕਾਇਦਾ ਬਹੁਤ ਵਧੀਆ ਹੈਡਿੰਗ ਆ ਜਿਹੜੇ ਪੰਜਾਬੀ ਦੇ ਕੱਢੇ ਹੁੰਦੇ ਆ। ਸਾਡੀ ਉਹਨਾਂ ਨਾਲ ਰਾਜਨੀਤਿਕ ਸਾਂਝ ਪੈਂਦੀ ਹੋਵੇ ਜਾਂ ਨਹੀਂ, ਪਰ ਘੱਟੋ ਘੱਟ ਪੰਜਾਬੀ ਦੇ ਸ਼ਬਦ ਆ ਪੰਜਾਬੀ ਲਈ ਤਾਂ ਉਹ ਇੱਕ ਤਰ੍ਹਾਂ ਨਾਲ ਪ੍ਰਤੀਬੱਧ ਨੇ।
ਹੂੰ ਹੂੰ ਜੀ ਜੀ।
ਸੋ ਇਹ ਚੰਡੀਗੜ੍ਹ ਤੋਂ ਛਪਦੇ ਅਖਬਾਰ ਦੇ ਸਕਰੀਨਸ਼ਾਟਸ ਨੇ ਜਿਹੜੇ ਅਸੀਂ ਸਾਂਝੇ ਕਰ ਰਹੇ ਹੈਗੇ ਆ।
ਜੀ ਜੀ ਬਿਲਕੁਲ ਜੀ। ਤੇ ਹੁਣ ਆਪਾਂ ਰੁਖ ਕਰ ਲੈਂਦੇ ਹਾਂ ਇੰਟਰਨੈਸ਼ਨਲ ਖਬਰਾਂ ਦੇ ਵੱਲ। Donald Trump ਦੇ ਵੱਲੋਂ ਜਿੱਥੇ ਬ੍ਰਿਕਸ ਦੇ ਬਾਕੀ ਦੇ ਜਿਹੜੇ ਮੁਲਕ ਹੈਗੇ ਨੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਉੱਥੇ ਭਾਰਤ ਨੂੰ ਵੀ ਵੱਡੇ ਪੱਧਰ ਤੇ ਚੇਤਾਵਨੀ ਦਿੱਤੀ ਗਈ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕੀ ਆਰਥਿਕ ਮਾਮਲਾ ਹੈ, ਕਿਹੜਾ ਮਸਲਾ ਹੈ?
ਹਾਂਜੀ, ਸੋ ਜਿਹੜਾ ਇਹ ਭਾਰਤ ਬ੍ਰਿਕਸ ਦਾ ਇੱਕ ਸੀਨੀਅਰ ਮੈਂਬਰ ਹੈਗਾ, ਸੋ ਬ੍ਰਿਕਸ ਵਾਲੇ ਦੇਸ਼ ਆਪਣੀ ਇੱਕ ਨਵੀਂ ਕਰੰਸੀ ਲਿਆਉਣੀ ਚਾਹੁੰਦੇ ਆ ਬ੍ਰਿਕਸ ਦੀ, ਔਰ ਉਹ ਚਾਹੁੰਦੇ ਹੈਗੇ ਵੀ ਅਸੀਂ ਹੁਣ ਅਮਰੀਕਨ ਡਾਲਰ ਵਿੱਚ ਵਪਾਰ ਨਹੀਂ ਕਰਨਾ, ਅਸੀਂ ਹੁਣ ਬ੍ਰਿਕਸ ਦੀ ਕਰੰਸੀ ਵਿੱਚ ਜਿਹੜਾ ਆਪਸੀ ਐਕਸਚੇਂਜ ਆ ਕਰਿਆ ਜਾਊਗਾ।
ਹੂੰ ਜੀ।
ਸੋ Donald Trump ਨੇ ਕਿਹਾ ਹੈ ਵੀ ਜਿਹੜਾ ਵੀ ਕੋਈ ਵਿਅਕਤੀ ਡਾਲਰ ਤੋਂ ਬਿਨਾਂ ਵਪਾਰ ਕਰਨ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਦੇ ਇੰਪੋਰਟਸ ਤੇ 100% ਆ ਜਿਹੜਾ ਉਹ ਟੈਕਸ ਲਾਵਾਂਗੇ, ਜਿਹੜਾ ਅਮਰੀਕਾ ਨੂੰ ਉਹਨਾਂ ਦਾ ਇੰਪੋਰਟ ਹੁੰਦਾ।
ਹੂੰ ਹੂੰ
ਸੋ ਭਾਰਤ ਦਾ ਇਸ ਵੇਲੇ 50 ਬਿਲੀਅਨ ਡਾਲਰ ਤੋਂ ਜ਼ਿਆਦਾ ਦਾ ਐਕਸਪੋਰਟ ਆ, ਜਿਹੜਾ ਐਕਸਪੋਰਟ ਅਮਰੀਕਾ ਨੂੰ ਹੁੰਦਾ।
ਅਮਰੀਕਾ ਨੂੰ ਹੁੰਦਾ ਜੀ,
ਸੋ ਜੇ ਉਹਦੇ ਤੇ 100% ਰੈਵਨਿਊ ਲੱਗ ਜਾਂਦਾ ਹੈਗਾ, ਟੈਕਸ ਲੱਗ ਜਾਂਦਾ, ਤਾਂ ਭਾਰਤ ਦੀ ਆਰਥਿਕਤਾ ਬਹੁਤ ਬੁਰੀ ਤਰ੍ਹਾਂ ਹਿੱਲ ਸਕਦੀ ਹੈਗੀ ਹੈ ਨਾ।
ਟੈਕਸ ਲੱਗ ਜਾਂਦਾ ਜੀ। ਹੂੰ ਹੂੰ
ਸੋ ਉਹਦੇ ਜਿਹੜੇ ਰੁਪਏ ਦੀ ਕੀਮਤ ਆ ਬਹੁਤ ਬੁਰੀ ਤਰ੍ਹਾਂ ਥੱਲੇ ਡਿੱਗ ਸਕਦੀ ਹੈਗੀ ਆ। ਸੋ ਉਹਦੇ ਬਹੁਤ ਸਾਰੇ ਰੁਕ ਸਕਦੇ ਆ, ਉਹ ਜਿਹੜੇ ਜਿਹੜੇ ਪ੍ਰੋਡਕਟਸ ਨੇ ਰੁਕ ਕਿਉਂਕਿ ਜਦੋਂ 100% ਲੱਗ ਗਈ ਹੈਗੀ ਟੈਕਸ ਡਿਊਟੀ, ਓਨਾ ਮਹਿੰਗਾ ਵਿਕੇਗਾ।
ਹੂੰ ਸੈਂਕਸ਼ਨਸ ਵਗੈਰਾ ਜਾਂ ਜੀ। ਹੂੰ ਹੂੰ ਉਹ 20 ਦੀ ਵਿਕੇਗੀ ਔਰ ਉੱਥੇ ਫਿਰ ਕੋਈ ਲਏਗਾ ਜਾਂ ਨਹੀਂ ਲਏਗਾ ਜੀ।
ਜਿਹੜੀ $10 ਵਾਲੀ ਚੀਜ਼ ਆ, ਉਹ ਤੁਸੀਂ ਦੇਖੋ ਵੀ 20 ਦੇ ਵਿਕੇਗੀ, ਸੋ ਲਏਗਾ ਨਹੀਂ, ਹੈ ਨਾ। ਸੋ ਇਸ ਜਦੋਂ ਕੀਮਤ ਘੱਟ ਹੋਣੀ ਆ ਤਾਂ ਇੰਪੋਰਟ ਆ ਜਿਹੜੇ ਘੱਟ ਜਾਣੇ ਹੈਗੇ ਆ।
ਹੂੰ
ਸੋ ਇਹ ਬਹੁਤ ਵੱਡਾ। ਤੇ ਦੂਸਰਾ ਜਿਹੜਾ ਰਸ਼ੀਆ ਨਾਲ ਉਹਦੇ ਰਿਲੇਸ਼ਨ ਆ, ਮੈਨੂੰ ਲੱਗਦਾ ਵੀ ਅਗਲੇ 4 ਸਾਲਾਂ ਦੌਰਾਨ ਭਾਰਤ ਨੂੰ ਇਹ ਕਿਤੇ ਨਾ ਕਿਤੇ ਇੱਕ ਪਾਸਾ ਕਰਨਾ ਪੈਣਾ।
ਹੂੰ
ਵੈਸੇ ਭਾਰਤ ਦੇ ਡਿਪਲੋਮੈਟਸ ਬਹੁਤ ਸਿਆਣੇ ਆ। ਤੁਸੀਂ ਦੇਖੋ, ਐਲਨ ਮਸਕ ਨੇ Donald Trump ਦੀ ਜਿਹੜੀ ਹੈਗੀ ਆ ਹਮਾਇਤ ਕਰੀ ਆ।
ਹੂੰ
ਇੱਕ ਤਰ੍ਹਾਂ ਨਾਲ ਐਲਨ ਮਸਕ ਦਾ ਜਿਹੜਾ ਉਹਨੇ ਟਵਿੱਟਰ ਖਰੀਦਿਆ ਸੀ, ਐਕਸ ਵਿੱਚ ਵਿੱਚ ਹੋ ਗਿਆ।
ਜੀ ਜੀ।
ਸੋ ਐਕਸ ਤੇ ਬਹੁਤ ਵੱਡੀ ਹਨੇਰੀ ਲਿਆ ਕੇ ਆਖਰੀ ਦਿਨਾਂ 'ਚ Donald Trump ਨੂੰ ਜਿਤਾਇਆ ਗਿਆ ਹੈਗਾ।
ਹੂੰ
ਸੋ ਐਲਨ ਮਸਕ ਦਾ ਟਰੰਪ ਐਡਮਿਨਿਸਟ੍ਰੇਸ਼ਨ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਹੂੰ
ਭਾਰਤ ਸਰਕਾਰ ਨੇ ਇੱਕਦਮ ਇੱਕ ਤਾਂ ਜਿਹੜੀ ਉਹ ਸਿੱਖਾਂ ਵਾਲੇ ਮਾਮਲੇ ਵਿੱਚ ਡੈਮੋਕ੍ਰੈਟਿਕ ਪਾਰਟੀ ਸਿੱਖਾਂ ਦੀ ਹਮਾਇਤ ਕਰ ਰਹੀ ਹੈਗੀ ਆ, Sikh ਮਸਲੇ ਚੱਕ ਲਏ ਆ, ਉਹਨੂੰ ਖਤਮ ਕਰਨ ਲਈ, ਤੇ ਦੂਜਾ ਆਰਥਿਕ ਪਾਬੰਦੀਆਂ ਤੋਂ ਬਚਣ ਲਈ ਐਲਨ ਮਸਕ ਦਾ ਜਿਹੜਾ ਸਟਾਰਲਿੰਕ ਹੈਗਾ, ਸਟਾਰਲਿੰਕ ਨੂੰ ਭਾਰਤ ਵਿੱਚ ਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈਗੀ ਆ।
ਜੀ ਜੀ। ਹੂੰ ਹੂੰ
It ਮੀਨਸ ਹੁਣ ਜਿਹੜੀਆਂ ਇੰਟਰਨੈਟ ਸੇਵਾਵਾਂ ਹੈਗੀਆਂ, ਸੋ ਐਡੀ ਵੱਡੀ ਮੰਡੀ ਦੇ ਕੇ ਉਹਨੂੰ ਜਿਸ ਤਰ੍ਹਾਂ ਗਰੀਡ ਜਾਂ ਉਹਨੂੰ ਲਾਲਚ ਦੇ ਕੇ ਐਲਨ ਮਸਕ ਨੂੰ, ਸੋ Donald Trump ਨੂੰ ਪ੍ਰਭਾਵਿਤ ਕਰਾਉਣ ਦੇ ਜਿਹੜੇ ਯਤਨ ਆ ਉਹ ਕੀਤੇ ਜਾ ਰਹੇ ਹੈਗੇ ਆ।
ਜੀ ਜੀ। ਹੂੰ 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 ਜੀ ਜੀ। ਹੂੰ
ਪਰ ਟਰੰਪ ਇਸ ਮਾਮਲੇ ਵਿੱਚ ਮੈਨੂੰ ਲੱਗਦਾ ਵੀ ਅਮਰੀਕਾ ਫਸਟ ਵਾਲੀ ਨੀਤੀ ਤੇ ਸ਼ਾਇਦ ਝੁਕਣ ਵਾਲੇ ਨਹੀਂ ਹੈਗੇ।
ਉਹ ਜ਼ਿਆਦਾ ਜੀ ਜੀ।
ਸੋ ਉਹ ਆਪਣੀ ਜਿੱਦ ਤੇ ਹੋ ਸਕਦਾ ਕਾਇਮ ਰਹਿ ਜਾਣਾ, ਹਨਾ,
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਜੰਗ ਚੱਲ ਰਹੀ ਹੈਗੀ, ਉਸ ਦੇ ਵਿੱਚ ਜ਼ੇਲੈਂਸਕੀ ਨੇ ਜੰਗ ਖਤਮ ਕਰਨ ਦੇ ਜਿਹੜੇ ਨੇ ਆਦੇਸ਼ ਦਿੱਤੇ ਹੈਗੇ ਨੇ, ਕਿਤੇ ਨਾ ਕਿਤੇ ਸੰਦੇਸ਼ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਵੀ ਜਿੰਨੀਆਂ ਜਗ੍ਹਾ ਤੇ ਰਸ਼ੀਆ ਨੇ ਕਬਜ਼ਾ ਕੀਤਾ ਹੋਇਆ ਸੀ, ਛੱਡਣ ਦੇ ਲਈ ਤਿਆਰ ਹਾਂ। ਕਿਤੇ ਨਾ ਕਿਤੇ ਜੰਗ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ, ਇਹੀ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਖਤਮ ਕਰਨਾ ਚਾਹੁੰਦੇ ਨੇ। ਦੂਜਾ ਜਾਂ ਇਸ ਨੂੰ ਦੂਜੇ ਐਂਗਲ ਤੋਂ ਦੇਖਿਆ ਜਾਵੇ ਕਿ Donald Trump ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਸਾਰਾ ਕੁਝ ਸਮੇਟ ਲੈਣਾ ਚਾਹੁੰਦੇ ਨੇ।
ਨਿਬੇੜ ਜਾਵੇ। ਹਾਂਜੀ, ਬਿਲਕੁਲ ਬਿਲਕੁਲ। ਇੱਕ ਜੰਗ ਲੰਬੀ ਵੀ ਬਹੁਤ ਹੋ ਗਈ।
ਜੀ। ਹੂੰ
ਕਿਸੇ ਵੀ ਦੇਸ਼ ਦੇ ਨਾਗਰਿਕਾਂ ਨੂੰ 2.5 ਸਾਲ ਜੰਗ ਦੇ ਹਾਲਾਤ ਵਿੱਚ ਰਹਿਣਾ ਬਿਨਾਂ ਪਾਣੀ ਤੋਂ, ਬਿਨਾਂ ਫੂਡ ਤੋਂ, ਬਿਨਾਂ ਜਿਸ ਤਰ੍ਹਾਂ ਬਿਜਲੀ ਵੀ ਨਹੀਂ ਆਉਂਦੀ, ਸਾਰਾ ਕੁਝ ਤਬਾਹ ਹੋ ਗਿਆ ਇਨਫਰਾਸਟ੍ਰਕਚਰ।
ਜੀ।
ਸੋ ਉਹਦੇ ਤੋਂ ਫਿਰ ਬੰਕਰਾਂ ਵਿੱਚ ਰਹਿਣਾ, ਇੰਨੀ ਠੰਡ ਵਿੱਚ ਬੰਕਰਾਂ 'ਚ ਰਹਿਣਾ, ਸੋ ਬਹੁਤ ਔਖਾ ਇੰਨੀ ਲੰਬੀ ਜੰਗ ਦੇ ਦੌਰਾਨ ਰਹਿਣਾ। ਸੋ ਸਾਨੂੰ ਲੱਗਦਾ ਪ੍ਰੈਜ਼ੀਡੈਂਟ ਜ਼ੈਲੈਂਸਕੀ ਨੇ ਸੱਚਾਈ ਦਾ ਸਾਹਮਣਾ ਜਿਹੜਾ ਕਰ ਲਿਆ ਹੈਗਾ ਵੀ ਜਿੰਨੀ ਕੁ ਉਹਨਾਂ ਨੇ ਜ਼ਮੀਨ ਦੱਬ ਲਈ ਹੈ ਉਹ ਹੁਣ ਦੱਬ ਲੈਣ, ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਸਾਡੇ ਵਿੱਚ ਇੰਨੀ ਤਾਕਤ ਨਹੀਂ ਹੈ ਵੀ ਉਹਨੂੰ ਛਡਾਇਆ ਜਾਵੇ।
ਹੂੰ
ਸੋ ਕਹਿੰਦੇ ਵੀ ਉਹ ਜ਼ਮੀਨ ਦੱਬ ਲੈਣ ਪਰ ਘੱਟੋ ਘੱਟ ਸ਼ਾਂਤੀ ਹੋ ਜਾਵੇ। ਸਾਨੂੰ ਲੱਗਦਾ ਵੀ ਜਦੋਂ 20 ਜਨਵਰੀ ਨੂੰ Donald Trump ਸਹੁੰ ਚੁੱਕਣਗੇ, ਉਹ ਤੋਂ ਬਾਅਦ ਹੋ ਸਕਦਾ ਹੈਗਾ ਵੀ ਇਹ ਜਿਹੜੀ ਯੂਕਰੇਨ ਵਾਲੀ ਜੰਗ ਹੈ, ਇੱਕ ਤਾਂ ਪੁਤਿਨ ਨਾਲ ਵੀ ਉਹਨਾਂ ਦੇ ਚੰਗੇ ਸੰਬੰਧ ਨੇ ਮਿਸਟਰ ਟਰੰਪ ਦੇ, ਸੋ ਹੋ ਸਕਦਾ ਕੋਈ ਵਿੱਚ ਪੈ ਕੇ ਸਮਝੌਤਾ ਕਰਨ।
ਹੂੰ ਹੂੰ ਜੀ ਜੀ। ਹੂੰ
ਦੂਜਾ, ਉਹਨਾਂ ਨੇ ਗਾਜ਼ਾ ਬਾਰੇ ਐਲਾਨ ਕਰ ਦਿੱਤਾ ਹੈਗਾ ਵੀ ਜੇ 20 ਜਨਵਰੀ ਤੱਕ ਸਾਡੇ ਜਿਹੜੇ ਉਹਨਾਂ ਨੇ ਬੰਦੇ ਅਗਵਾ ਕੀਤੇ ਹੋਏ ਹਾਲੇ ਤੱਕ ਨਹੀਂ ਛੱਡੇ ਉਹ, ਤੁਸੀਂ ਦੇਖੋ ਲਗਭਗ ਸਾਲ ਤੋਂ ਉੱਪਰ ਹੋ ਗਿਆ ਵੀ ਉਹ ਬੰਦਿਆਂ ਨੂੰ ਲੱਭ ਨਹੀਂ ਸਕੀ ਜਿਹੜੀ ਇਜ਼ਰਾਈਲ ਦੀ ਫੌਜ ਆ, ਵੀ ਉਹ 20 ਤਰੀਕ ਤੱਕ ਛੱਡ ਦਿੱਤੇ ਜਾਣ, ਨਹੀਂ ਤਾਂ ਬਹੁਤ ਵੱਡਾ ਹਮਲਾ ਗਾਜ਼ਾ ਤੇ ਕੀਤਾ ਜਾਊਗਾ।
ਹੂੰ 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 ਜੀ ਜੀ। ਹੂੰ
ਇਹ ਗਾਜ਼ਾ ਬਾਰੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈਗਾ।
ਜੀ ਬਿਲਕੁਲ ਜੀ।